ਨਾ ਤੋੜ, ਨਾ ਤਕਲੀਫ, ਨਾ ਵਾਸੀਆਂ, ਨਾ ਅੱਖਾਂ 'ਚੋਂ ਪਾਣੀ, ਨਾ ਲੱਤਾਂ ਟੁੱਟਣ।
ਕਿਸੇ ਤਰ੍ਹਾਂ ਦਾ ਵੀ ਨਸ਼ਾ ਕਰਦਾ ਹੋਵੇ।
ਕਿਸੇ ਤਰ੍ਹਾਂ ਦਾ ਤੋੜ ਵਾਲਾ ਕੋਈ ਵੀ ਨਸ਼ਾ ਹੋਵੇ, ਸ਼ਰਾਬ ਹੋਵੇ।
ਹੂੰ ਪਹਿਲੇ ਦਿਨ ਤੋਂ ਹੀ ਇਹਦਾ ਕੰਮ ਸ਼ੁਰੂ ਹੋ ਜਾਂਦਾ।
ਹਾਂਜੀ ਹਾਂਜੀ, ਤੋੜ ਨਹੀਂ ਲੱਗਦੀ ਪਹਿਲੇ ਦਿਨ। ਸ਼ੂਗਰ ਵਾਲੀ ਦਵਾਈ ਹੈ ਜੀ ਇਹ।
ਠੀਕ ਆ, ਇਹ ਸ਼ੂਗਰ ਵਾਲੀ ਦਵਾਈ।
ਇਹ ਚਾਰਾਂ ਦਿਨਾਂ ਬਾਅਦ ਸ਼ੂਗਰ ਨਾਰਮਲ ਹੋ ਜਾਂਦਾ ਜਿਹੜਾ ਬੰਦਾ ਖਾਊਗਾ। ਦੋ ਨੰਬਰ ਜਾਂ ਤਿੰਨ ਨੰਬਰ ਐਨਕ ਲੱਗੀ ਹੈ, ਦੋ ਮਹੀਨੇ ਦਵਾਈ ਪਾਉਣ ਨਾਲ ਐਨਕ ਲਹਿ ਜਾਂਦੀ ਹੈ ਜੀ।
ਕਿਸੇ ਵੀ ਤਰ੍ਹਾਂ ਦਾ ਨਸ਼ਾ ਕਰਦੇ ਹੋ, ਅਫੀਮ, ਭੁੱਕੀ, ਸਮੈਕ, ਚਿੱਟਾ, ਜੀਭ ਵਾਲੀ ਗੋਲੀ, ਸ਼ਰਾਬ ਜਾਂ ਹੋਰ ਵੀ ਆਦਿ ਕਿਸੇ ਵੀ ਕਿਸਮ ਦਾ ਤੁਸੀਂ ਨਸ਼ਾ ਕਰਦੇ ਹੋ, ਛੱਡਣਾ ਚਾਹੁੰਦੇ ਹੋ, ਸੋ ਤੁਹਾਡੇ ਵਾਸਤੇ ਅੱਜ ਲੈ ਕੇ ਆਏ ਹਾਂ ਮਨਦੀਪ ਦਵਾਖਾਨਾ ਰਿੰਪੀ ਵੈਦ ਜੀ ਕੋਲੇ। ਸੋ ਇੱਕ ਸੌ ਇੱਕ ਪਰਸੈਂਟ ਗਰੰਟੀ ਦੇ ਨਾਲ ਨਸ਼ਾ ਛਡਾਉਂਦੇ ਨੇ, ਪਹਿਲੇ ਦਿਨ ਤੋਂ ਹੀ ਰਿਜ਼ਲਟ ਆਉਣਾ ਸਟਾਰਟ ਹੋ ਜਾਂਦਾ। ਸੋ ਹੋਰ ਵੀ ਸ਼ੂਗਰ ਦੇ ਮਰੀਜ਼, ਲੀਵਰ ਦੇ ਸੈੱਲ ਘਟਦੇ ਹੋਣ, ਗਠੀਆ, ਜੋੜਾਂ ਦਾ ਦਰਦ ਆਦਿ ਹਰ ਇੱਕ ਕੋਈ ਵੀ ਬਿਮਾਰੀ ਹੋਵੇ ਤਾਂ ਇਸ 'ਤੇ ਦੇਸੀ ਤਰੀਕੇ ਦੇ ਨਾਲ ਇਲਾਜ ਕੀਤਾ ਜਾਂਦਾ। ਸੋ ਵੈਦ ਜੀ ਨਾਲ ਕਰਦੇ ਹਾਂ ਗੱਲਬਾਤ।
ਇਹ ਜਿਹੜਾ ਕੋਈ ਵੀ ਤੋੜ ਵਾਲਾ ਨਸ਼ਾ ਹੋਵੇ, ਜਿਵੇਂ ਫੀਮ, ਭੁੱਕੀ, ਪੋਸਤ, ਪ੍ਰੈਗਾ, ਕੋਈ ਜੀਭ ਥੱਲੇ ਵਾਲੀ ਗੋਲੀ, ਤੋੜ ਵਾਲਾ ਕੋਈ ਵੀ ਨਸ਼ਾ ਹੋਵੇ ਉਸ 'ਤੇ ਇਹ ਅਸਰ ਕਰਦੀ ਹੈ।
ਜੀ। ਹੂੰ ਹੂੰ
ਪਹਿਲੇ ਹੀ ਖੁਰਾਕ 'ਤੇ ਅਸਰ ਕਰਦੀ ਹੈ। ਪਹਿਲਾਂ ਖਾਣ ਸਾਰ ਨਾ ਤੋੜ, ਨਾ ਤਕਲੀਫ, ਨਾ ਵਾਸੀਆਂ, ਨਾ ਅੱਖਾਂ 'ਚੋਂ ਪਾਣੀ, ਨਾ ਲੱਤਾਂ ਟੁੱਟਣ।
ਹੂੰ ਕਿਸੇ ਤਰ੍ਹਾਂ ਦਾ ਵੀ ਨਸ਼ਾ ਕਰਦਾ ਹੋਵੇ।
ਕਿਸੇ ਤਰ੍ਹਾਂ ਦਾ ਤੋੜ ਵਾਲਾ ਕੋਈ ਵੀ ਨਸ਼ਾ ਹੋਵੇ, ਸ਼ਰਾਬ ਹੋਵੇ।
ਹੂੰ ਪਹਿਲੇ ਦਿਨ ਤੋਂ ਹੀ ਇਹਦਾ ਕੰਮ ਸ਼ੁਰੂ ਹੋ ਜਾਂਦਾ।
ਹਾਂਜੀ ਹਾਂਜੀ, ਤੋੜ ਨਹੀਂ ਲੱਗਦੀ ਪਹਿਲੇ ਦਿਨ। ਬੰਦੇ ਦਾ ਮਨ ਹੋਣਾ ਚਾਹੀਦਾ ਮੈਂ ਨਸ਼ਾ ਛੱਡਣਾ ਚਾਹੁੰਦਾ ਜੀ, ਤੋੜ ਬਿਲਕੁਲ ਨਹੀਂ ਲੱਗਦੀ,
ਜ਼ਿਆਦਾਤਰ ਇਹੀ ਹੁੰਦਾ ਸਾਰਿਆਂ ਨੂੰ ਵੀ ਤੋੜ ਲੱਗਦੀ ਆ, ਵੀ ਇਦਾਂ ਨਹੀਂ ਹੋਣਾ, ਇਹ ਸਟਾਰਟਿੰਗ ਹੀ ਹੋ ਜਾਂਦੀ, ਤੋੜ ਨਹੀਂ ਲੱਗਦੀ।
ਬਿਲਕੁਲ ਨਹੀਂ ਲੱਗਦੀ। ਦਵਾਈ 'ਚ ਕੋਈ ਨਸ਼ਾ ਨਹੀਂ, ਜਿੱਥੋਂ ਮਰਜ਼ੀ ਤੁਸੀਂ ਟੈਸਟ ਕਰਾ ਸਕਦੇ ਆ, ਐ ਨਹੀਂ ਵੀ ਇਹਦੇ 'ਚ ਵੀ ਨਸ਼ਾ ਪਾਇਆ ਹੋਊਗਾ।
ਹੂੰ ਹੂੰ ਦਵਾਈ 'ਚ ਕੋਈ ਨਸ਼ਾ ਨਹੀਂ।
ਇਹ ਹਾਂਜੀ, ਇਹ ਇਹ ਕੰਮ ਕਰਦੀ ਹੈ ਜੀ, ਇਹ ਧਿਆਨ ਨਹੀਂ ਜਾਣ ਦਿੰਦੀ ਬੰਦੇ ਦਾ ਨਸ਼ੇ ਵਾਲੇ ਜੀ।
ਠੀਕ ਆ, ਇਹ ਫਿਰ ਆਪਣਾ ਕੰਮ ਕਿਵੇਂ ਕਰਦੀ ਆ? ਅੱਛਾ, ਮੇਨ ਗੱਲ ਧਿਆਨ ਦੀ, ਮਨ ਦੀ ਆਪਣੇ ਦੀ, ਹੈ ਨਾ?
ਹਾਂਜੀ ਹਾਂਜੀ, ਮਨ ਮਨ ਨਹੀਂ ਕਰਦਾ ਇਹ ਦਵਾਈ ਖਾਣ ਨਾਲ ਜੀ।
ਠੀਕ ਆ, ਓਕੇ।
ਇਹਦਾ ਛੱਬੀ ਦਿਨ ਦਾ ਕੋਰਸ ਹੁੰਦਾ ਦਵਾਈ ਦਾ ਜੀ। ਕਿਹਨਾਂ ਭਾਵੇਂ ਤੁਸੀਂ ਪਹਿਲਾਂ ਹਜ਼ਾਰ ਦੀ ਵੀ ਲਿਜਾ ਸਕਦੇ, ਦੋ ਹਜ਼ਾਰ ਦੀ ਵੀ ਲਿਜਾ ਸਕਦੇ ਆ, ਮਹੀਨੇ ਦੀ ਲਿਜਾਣੀ ਇਕੱਠੀ ਮਹੀਨੇ ਦੀ ਵੀ ਲਿਜਾ ਸਕਦੇ ਆ ਜੀ।
ਹੂੰ ਠੀਕ ਆ, ਛੱਬੀ ਦਿਨ ਦਾ ਇਹਦਾ ਕੋਰਸ ਆ।
ਹਾਂਜੀ, ਸਤਾਈਵੇਂ ਦਿਨ ਦਵਾਈ ਬੰਦ, ਨਸ਼ਾ ਪਹਿਲੇ ਦਿਨ ਤੋਂ ਹੀ ਬੰਦ।
ਨਸ਼ਾ ਪਹਿਲੇ ਦਿਨ ਤੋਂ ਬੰਦ, ਕੋਰਸ ਇਹਦਾ ਛੱਬੀ ਦਿਨ ਦਾ, ਛੱਬੀ ਦਿਨ ਤੋਂ ਬਾਅਦ ਦਵਾਈ ਸਾਰੀ ਬੰਦ ਹੋ ਜਾਂਦੀ।
ਹਾਂਜੀ ਹਾਂਜੀ, ਬਿਲਕੁਲ ਬੰਦ ਜੀ। ਜਿਹੜੀ ਸ਼ਰਾਬ ਛੱਡਣ ਵਾਲੀ ਦਵਾਈ ਆ, ਉਹ ਇੱਕ ਮਹੀਨੇ ਦੀ ਛੇ ਸੌ ਦੀ ਦਵਾਈ ਹੈ ਜੀ।
ਹੂੰ
ਇੱਕ ਕੈਪਸੂਲ ਰੋਜ਼ ਖਾਣਾ ਜੀ।
ਅੱਛਾ।
ਜੇ ਤਾਂ ਆਪਾਂ ਉਹਨੂੰ ਦੱਸ ਕੇ ਦੇਣਾ, ਜੇ ਉਹਦੀ ਆਪਦੀ ਮਰਜ਼ੀ ਆ ਫਿਰ ਇੱਕ ਖਾਣਾ, ਜੇ ਚੋਰੀ ਦੇਣਾ ਉਹ ਫਿਰ ਦੋ ਖਾਣੇ ਆ।
ਹੂੰ ਹੂੰ ਠੀਕ ਆ,
ਚੋਰੀ ਦੇਣ ਨਾਲੋਂ ਬੈਟਰ ਆ ਵੀ ਉਹ ਆਪ ਖਾਵੇ, ਛੇਤੀ ਅਸਰ ਹੁੰਦਾ।
ਫਿਰ ਜ਼ਿਆਦਾ ਫਾਇਦਾ।
ਹਾਂਜੀ, ਕਿਉਂਕਿ ਦਸ ਦਿਨ ਬਾਅਦ ਬੰਦਾ ਸ਼ਰਾਬ ਛੱਡ ਸਕਦਾ, ਮਨ ਹੋਵੇ।
ਠੀਕ ਆ, ਛੱਡ ਸਕਦਾ। ਠੀਕ ਆ, ਹੁਣ ਤੱਕ ਇਹ ਕਿੰਨੇ ਕੁ ਨੌਜਵਾਨ ਇਹ ਦਲਦਲ ਚੋਂ, ਨਸ਼ੇ ਦੀ ਚੋਂ ਬਾਹਰ ਆ ਚੁੱਕੇ ਆ ਤੁਹਾਡੀ ਦਵਾਈ ਦੇ ਨਾਲ?
ਬਹੁਤ ਜੀ, ਬਥੇਰੇ ਆਉਂਦੇ ਜੀ, ਇੱਕ ਦੂਜੇ ਨੂੰ ਗਾਂਹ ਦੱਸ ਦਿੰਦੇ ਮੈਂ ਛੱਡਤਾ, ਇੱਕ ਨੂੰ ਦੱਸਦੇ ਚਾਰ ਆਉਂਦੇ ਨਾਲ ਜੀ।
ਹੂੰ
ਬਾਹਰ ਜਾਂਦੀ ਹੈ ਕੋਰੀਅਰ ਦਵਾਈ ਜਾਂਦੀ ਹੈ ਜੀ।
ਠੀਕ ਆ, ਠੀਕ ਆ। ਜੇਕਰ ਕੋਈ ਘਰੇ ਵੀ ਮੰਗਾਉਣਾ ਚਾਹੁੰਦਾ
ਹਾਂਜੀ, ਘਰੇ ਪਹੁੰਚ ਹੋ ਜਾਂਦੀ ਹੈ। ਜਦੋਂ ਦਵਾਈ ਮਿਲ ਗਈ ਉਦੋਂ ਪੈਸੇ ਦੇਣੇ, ਭਾਵੇਂ ਕਿਹੜਾ ਹਜ਼ਾਰ ਦੀ ਮੰਗਾ ਲਏ, ਦੋ ਦੀ ਮੰਗਾ ਲਏ, ਸਾਨੂੰ ਕੋਈ ਲਾਲਚ ਨਹੀਂ ਵੀ ਦਵਾਈ ਮਹੀਨੇ ਦੀ ਇਕੱਠੀ ਮੰਗਾਵੇ। ਸਾਡੇ
ਤੇ ਜੇ ਕੋਈ ਬਾਹਰ ਬੈਠਾ ਵਿਦੇਸ਼ ਦੇ ਵਿੱਚ ਵੀ ਮੰਗਾਉਣਾ ਚਾਹੁੰਦਾ, ਕੋਰੀਅਰ ਕਰ ਦਿੰਦੇ।
ਉਹਨਾਂ ਨੂੰ ਕੋਰੀਅਰ ਕਰ ਦਿੰਦੇ ਜੀ।
ਤੇ ਨਸ਼ੇ ਤੋਂ ਇਲਾਵਾ ਹੋਰ ਕਿਹੜੀ ਕਿਹੜੀ ਆਪਣੇ ਕੋਲੇ?
ਆਪਣੇ ਕੋਲ ਸ਼ੂਗਰ ਦੀ ਦਵਾਈ ਹੁੰਦੀ, ਸਿੱਲਾਂ ਦੀ ਦਵਾਈ ਹੁੰਦੀ ਹੈ, ਲੀਵਰ ਦੀ ਹੁੰਦੀ, ਕਬਜ਼ ਦੀ ਹੁੰਦੀ ਹੈ, ਬਵਾਸੀਰ ਦੀ ਹੁੰਦੀ ਹੈ, ਕਿਸੇ ਨੂੰ ਧਾਤ ਪੈਂਦੀ ਹੈ, ਕਿਸੇ ਨੂੰ ਕੋਈ ਸੈਕਸ ਦੀ ਪ੍ਰੋਬਲਮ।
ਠੀਕ ਆ। ਹੂੰ ਹੂੰ
ਅੱਜ ਕੱਲ੍ਹ ਨਸ਼ਾ ਕਰਨਾ ਬੰਦੇ ਦੀ ਕੰਟੀਨਿਊਟੀ ਘਟ ਜਾਂਦੀ ਹੈ, ਸੈਕਸ ਦੀ ਪ੍ਰੋਬਲਮ ਆ ਜਾਂਦੀ ਹੈ।
ਜੀ।
ਤਿੰਨਾਂ ਦਿਨਾਂ ਬਾਅਦ ਸੈਕਸ ਵਾਲੀ ਦਵਾਈ ਦਾ ਰਿਜ਼ਲਟ ਮਿਲ ਜਾਂਦਾ। ਸ਼ੂਗਰ ਵਾਲੀ ਦਵਾਈ ਹੈ ਜੀ ਇਹ।
ਠੀਕ ਆ, ਇਹ ਸ਼ੂਗਰ ਵਾਲੀ ਦਵਾਈ
ਇਹ ਚਾਰਾਂ ਦਿਨਾਂ ਬਾਅਦ ਸ਼ੂਗਰ ਨਾਰਮਲ ਹੋ ਜਾਂਦਾ, ਜਿਹੜਾ ਬੰਦਾ ਖਾਊਗਾ ਚਾਰਾਂ ਦਿਨਾਂ ਬਾਅਦ ਗੋਲੀ ਦੀ, ਚਾਰਾਂ ਦਿਨਾਂ ਬਾਅਦ ਨਾਰਮਲ ਆਊਗਾ ਜੀ।
ਚਾਰਾਂ ਨਾਰਮਲ ਆਊ।
ਇਹ ਲੀਵਰ ਦੀ ਦਵਾਈ ਹੈ, ਲੀਵਰ ਦਾ ਰਾਜਾ ਦਵਾਈ ਕਹਿੰਦੇ ਇਹਨੂੰ।
ਠੀਕ ਆ, ਓਕੇ।
ਇੱਕ ਚਮਚਾ ਸੁਬਾਹ ਪੀਣਾ ਖਾਲੀ ਪੇਟ ਜੀ।
ਹੂੰ ਠੀਕ ਆ।
ਲੀਵਰ ਕਿੰਨਾ ਮਰਜ਼ੀ ਫੈਟ ਹੀ ਹੋਵੇ, ਬਿਲਕੁਲ ਸਹੀ ਹੋ ਜਾਂਦਾ ਜੀ।
ਹੂੰ
ਜਿਵੇਂ ਹੁਣ ਵਿਆਹ ਸ਼ਾਦੀ ਚੱਲ ਪੈਂਦੇ, ਆਪਾਂ ਤਲੀਆਂ ਤੁਲੀਆਂ ਚੀਜ਼ਾਂ ਖਾ ਲੈਂਦੇ ਹਾਂ, ਉਹਦੇ ਨਾਲ ਪੇਟ 'ਚ ਇਨਫੈਕਸ਼ਨ ਵੀ ਹੋ ਜਾਂਦੀ ਹੈ ਜੀ।
ਜੀ ਜੀ ਹੂੰ
ਇਹ ਸਾਰਾ ਕੁਝ ਜਮਾਂ ਠੀਕ ਕਰ ਦਿੰਦੀ ਹੈ ਜੀ। ਇਹ ਸੈੱਲਾਂ ਦੀ ਦਵਾਈ ਹੈ ਜੀ।
ਠੀਕ ਆ, ਓਕੇ।
ਜਿੰਨੇ ਮਰਜ਼ੀ ਸੈੱਲ ਕਿਸੇ ਦੇ ਘੱਟ ਹੋਣ, ਦਸਾਂ ਦਿਨਾਂ 'ਚ ਸੈੱਲ ਵਧਣ ਲੱਗ ਪੈਂਦੇ ਆ ਜੀ।
ਹੂੰ ਓਕੇ।
ਹਾਂਜੀ, ਇਹ ਅੱਖਾਂ ਦੀ ਦਵਾਈ ਹੈ ਜੀ, ਅੱਖਾਂ 'ਚ ਪਾਉਣ ਵਾਸਤੇ ਹੈ ਜੀ।
ਓਕੇ।
ਅੱਖਾਂ ਜੇ ਕਿਸੇ ਦੀ ਨਿਗਾਹ ਘੱਟ ਆ, ਦੋ ਨੰਬਰ ਜਾਂ ਤਿੰਨ ਨੰਬਰ ਐਨਕ ਲੱਗੀ ਹੈ, ਦੋ ਮਹੀਨੇ ਦਵਾਈ ਪਾਉਣ ਨਾਲ ਐਨਕ ਲਹਿ ਜਾਂਦੀ ਹੈ ਜੀ।
ਅੱਛਾ, ਕਿੰਨੀ ਵੀ ਐਨਕ ਲੱਗੀ ਹੋਵੇ, ਦੋ ਨੰਬਰ, ਤਿੰਨ ਨੰਬਰ।
ਹਾਂਜੀ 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 ਦੋ ਟਾਈਮ ਪਾਉਣੀ, ਸਵੇਰੇ ਸ਼ਾਮ, ਠੰਡੇ ਪਾਣੀ ਦੇ ਛਿੱਟੇ ਮਾਰਨੇ ਆ ਜੀ।
ਠੀਕ ਆ,
ਅੱਖ ਬਣੀ ਨਾ ਹੋਵੇ ਜੀ ਕਿਸੇ ਦੀ, ਉਹਦੇ ਨਹੀਂ ਪਾਉਣੀ।
ਠੀਕ ਆ, ਬਣੀ ਅੱਖ ਨਾ ਹੋਵੇ।
ਹਾਂਜੀ
ਜਿਵੇਂ ਅਕਸਰ ਹੀ ਅੱਜ ਕੱਲ੍ਹ ਬੱਚਿਆਂ ਦੇ ਨਿਗਾਹ ਐਨਕਾਂ ਲੱਗੀਆਂ ਹੋਈਆਂ, ਤੇ ਉਹਨਾਂ ਤੋਂ ਪ੍ਰੋਪਰ ਦੋਵਾਂ ਤਿੰਨਾਂ ਮਹੀਨਿਆਂ ਦੇ ਵਿੱਚ ਰਿਜ਼ਲਟ ਆ ਜਾਊਗਾ।
ਹਾਂਜੀ ਹਾਂਜੀ ਬਿਲਕੁਲ ਜੀ। ਹਾਂਜੀ ਹਾਂਜੀ ਥੋੜ੍ਹੀ ਜਿਹੀ ਲੱਗਦੀ ਹੈ ਜਦੋਂ ਪਾਉਣੇ ਆਪਾਂ, ਜੇ ਨਿਗਾਹ ਘੱਟ ਆ ਤਾਂ ਲੱਗੂਗੀ।
ਓਕੇ। ਤੇ ਜਿਨ੍ਹਾਂ ਦੇ ਐਨਕਾਂ ਨਹੀਂ ਲੱਗੀਆਂ, ਉਹ ਕੋਈ ਪ੍ਰੋਬਲਮ ਨਾਰਮਲ ਵੀ ਪਾ ਸਕਦੇ ਆ?
ਉਵੇਂ ਵੀ ਪਾ ਸਕਦਾ, ਨੋਰਮਲ ਵੀ ਪਾ ਸਕਦਾ ਜੀ।
ਠੀਕ ਹੈ ਜੀ।
ਅੱਖਾਂ ਜਿਵੇਂ ਮਿੱਟੀ ਘੱਟਾ ਪੈ ਜਾਂਦਾ, ਉਹਦੇ ਨਾਲ ਸਾਫ਼ ਹੋ ਜਾਂਦੀਆਂ ਜੀ।
ਹੂੰ ਸਾਫ਼ ਹੋ ਜਾਂਦੀਆਂ ਗੋਲੀ। ਇਹਦਾ ਕੋਈ ਸਾਈਡ ਇਫੈਕਟ ਤਾਂ ਨਹੀਂ ਕਿਸੇ ਤੇ ਵੀ ਆਉਂਦਾ?
ਇਹਦਾ ਭਾਜੀ ਕੋਈ ਸਾਈਡ ਇਫੈਕਟ ਨਹੀਂ, ਦੇਸੀ ਦਵਾਈ ਹੈ, ਆਯੁਰਵੈਦਿਕ ਦਵਾਈ ਹੈ, ਕੋਈ ਇਹਦੇ 'ਚ ਨਸ਼ੇ ਦਾ ਸਾਲਟ ਨਹੀਂ ਗਾ ਜੀ।
ਠੀਕ ਹੈ। ਹੂੰ
ਬਿਲਕੁਲ ਆਪ ਤਿਆਰ ਕੀਤੀ ਦਵਾਈ ਹੈ, ਕੁਛ ਅੱਗੋਂ ਆਉਂਦੀ ਹੈ, ਕੁਛ ਅਸੀਂ ਆਪ ਤਿਆਰ ਕਰਦੇ ਹਾਂ ਜੀ।
ਜੀ ਠੀਕ ਹੈ। ਤੇ ਆਪਣਾ ਐਡਰੈਸ?
ਐਡਰੈਸ ਆਪਣਾ ਹੈਗਾ ਮਨਦੀਪ ਦਵਾਖਾਨਾ, ਪਿੰਡ ਮਾਹਲਾ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਠੀਕ ਹੈ ਜੀ।
ਨੰਬਰ ਹੈਗਾ ਅਠਾਨਵੇਂ ਇੱਕ ਸੌ ਚੁਤਾਲੀ ਇਕਤਾਲੀ ਇੱਕ ਸੌ ਤਰਵੰਜਾ। ਫੋਨ 'ਤੇ ਗੱਲ ਕਰਕੇ ਦਵਾਈ ਮੰਗਵਾ ਸਕਦੇ ਹਾਂ ਜਾਂ ਇੱਥੇ ਆ ਕੇ ਵਿਜਿਟ ਕਰਕੇ ਵੀ ਲਿਜਾ ਸਕਦੇ ਹਾਂ।
ਲਓ ਜੀ, ਵੀਡੀਓ ਨੂੰ ਸ਼ੇਅਰ ਕਰ ਦਿਆ ਜੋ।